ਦੋਸਤੋ, ਸਾਰਾ ਪੰਜਾਬ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾਈ ਜਾਂਦਾ ਹੈ। ਛੋਟੇ-ਛੋਟੇ ਬੱਚੇ ਮਾਂ-ਪਿਓ ਬਾਹਰ ਭੇਜੀ ਜਾਂਦੇ ਆ ਵੀ ਪਤਾ ਨਹੀਂ ਉੱਥੇ ਕੀ ਪਿਆ ਹੈ। ਇੱਧਰ ਮੇਰੇ ਨਾਲ ਸਰਦਾਰ ਸਾਹਿਬ ਖੜੇ ਆ ਜਿਨੇ ਆਪਣੇ ਦੋਨੇ ਪੋਤਾਂ ਪੋਤਿਆਂ ਨੂੰ ਇੱਥੇ ਕੰਮ ਕਰਵਾ ਕੇ ਦਿੱਤਾ। ਸਰਦਾਰ ਸਾਹਿਬ, ਤੁਹਾਡਾ ਬਹੁਤ ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਆਪਦੇ ਪੋਤਿਆਂ ਨੂੰ ਇੱਥੇ ਮਤਲਬ ਕਿ ਮਤਲਬ ਕਿ ਜਿਹੜਾ ਬਾਹਰ ਵਾਲਾ ਮਾਹੌਲ ਇੱਥੇ ਬਣਾਤਾ ਜੀ ਪੰਜਾਬ 'ਚ ਹੀ ਜੀ।
ਹਾਂਜੀ ਹਾਂਜੀ।
ਤੇ ਬਾਈ ਉਹਨਾਂ ਨੇ ਬੀਜ ਦਾ ਕੰਮ ਸ਼ੁਰੂ ਕੀਤਾ ਤੇ ਬਾਪੂ ਜੀ ਉਹਨਾਂ ਨੇ ਸ਼ੁਰੂ ਕਰਾਇਆ ਆਪਣੇ ਬੱਚਿਆਂ ਨੂੰ। ਤੇ ਬੱਚੇ ਅੱਜ ਦੀ ਡੇਟ 'ਚ ਇਹ ਪੂਰੀ ਨੌਲੇਜ ਰੱਖਦੇ ਨੇ। ਕਿਹੜੀ ਕਲਾਸ 'ਚ ਪੜ੍ਹਦੇ ਹੋ ਜੀ ਆਪਾਂ?
ਵੀਰੇ ਮੈਂ ਨੌਵੀਂ 'ਚ ਪੜ੍ਹਦਾ।
ਤੁਸੀਂ ਬਾਈ?
ਅਸੀਂ ਮੈਂ ਬਾਈ ਅੱਠਵੀਂ
8ਵੀਂ 9ਵੀਂ ਦੇ ਵਿੱਚ ਬਿਜ਼ਨਸ ਦੇ ਵਿੱਚ ਪੈਰ ਧਰ ਲਿਆ ਇਹਨਾਂ ਨੇ। ਤੇ
ਤੇ ਦੋਸਤੋ, ਮਤਲਬ ਕਿ ਦੇਖ ਕੇ ਬਹੁਤ ਮਨ ਖੁਸ਼ ਹੋਇਆ ਵੀ ਛੋਟੇ ਛੋਟੇ ਬੱਚੇ ਕੰਮ ਕਰ ਰਹੇ ਆ ਤੇ ਇਹਨਾਂ ਤੋਂ ਸਾਰੀ ਜਾਣਕਾਰੀ ਆਲੂ ਦੇ ਸੀਡ ਬਾਰੇ ਤੁਹਾਨੂੰ ਲੈ ਕੇ ਦਿੰਨੇ ਆ। ਨਵੀਂ ਲੈਬ ਐਤਕੀ ਪਹਿਲੇ ਸਾਲ ਹੀ ਇਹਨਾਂ ਦਾ?
ਹਾਂ, ਪਹਿਲਾ ਸਾਲ ਅੱਜ ਇਨੈਗੋਰੇਸ਼ਨ ਹੈ, ਉਦਘਾਟਨ ਅੱਜ।
ਹਾਂਜੀ।
ਤੇ ਆਪਣਾ ਕਿਹੜੀ ਕਿਹੜੀ ਵੈਰਾਈਟੀ ਲੱਗੀ ਹੋਈ ਹੈ ਅੰਦਰ?
ਵਰਾਇਟੀਆਂ ਆਪਣੇ ਬਾਈ ਸੱਤ ਆ ਐਲ ਆਰ ਜੀ ਪੁਖਰਾਜ, ਜੋਤੀ, ਡਾਇਮੰਡ, ਸੂਰਿਆ, ਕਾਰਡੀਨਲ ਸੱਤ ਹਜ਼ਾਰ ਅੱਠ, ਸੱਤ ਵਰਾਇਟੀਆਂ ਜੀ ਆਪਣੇ ਕੋਲ ਇਸ ਹਾਂਜੀ।
ਸੱਤ ਵੈਰਾਈਟੀਆਂ ਤੇ ਕਿੰਨਾ ਕਪੈਸਿਟੀ ਆਪਣੇ ਜਿਹੜੇ ਯੂਨਿਟ ਦੀ ਇਹਦੀ?
ਆਪਣੇ ਯੂਨਿਟ ਦੀ ਦਸ ਲੱਖ ਮਿਨੀ ਟਿਊਬਰ ਦੀ ਕਪੈਸਿਟੀ ਹੈ ਜੀ।
10 ਲੱਖ ਮਿੰਨੀ ਟਿਊਬਰ ਦੀ ਕਪੈਸਿਟੀ ਆ। ਤੇ ਕ- ਕਦੋਂ ਤੋਂ ਆਪਾਂ ਇੰਟਰਸਟ ਰੱਖਦੇ ਹਾਂ ਜੀ ਆਲੂ ਦੀ ਖੇਤੀ ਦੇ ਵਿੱਚ?
ਆਪਾਂ ਵੀਰੇ ਪਿਛਲੇ 10 ਸਾਲਾਂ ਤੋਂ ਆਲੂ ਦੀ ਖੇਤੀ ਕਰ ਰਹੇ ਹਾਂ ਅਤੇ ਆਪਣੀ ਐਤਕੀ ਐਰੋਪੋਨਿਕ ਯੂਨਿਟ ਲੱਗੀ ਆ ਅਤੇ ਆਪਾਂ 10 ਸਾਲਾਂ ਤੋਂ ਅਤੇ ਆਪਾਂ ਨੂੰ ਕੋਲਡ ਸਟੋਰ ਦਾ ਵੀ ਐਕਸਪੀਰੀਅੰਸ ਆ।
ਹੂੰ। ਠੀਕ ਹੈ।
ਹਾਂਜੀ।
ਤੇ ਜਿਵੇਂ ਇਹ ਹੁਣ ਤੁਸੀਂ ਸਾਰਾ ਇਹਨੂੰ ਅੰਦਰ ਨਿਊਟ੍ਰੀਸ਼ਨ ਦੇਣਾ ਪਾਣੀ ਵਗੈਰਾ ਨਾਲ, ਉਹ ਸਾਰਾ ਸਿਸਟਮ ਕਰ ਲੈਂਦੇ ਹੋ ਆਪੇ?
ਹਾਂਜੀ ਵੀਰੇ, ਅਸੀਂ ਟ੍ਰੇਨਿੰਗ ਲਿੱਤੀ ਹੈ ਅਤੇ ਐਰੋਪੋਨਿਕ ਯੂਨਿਟ ਵਿੱਚ ਸਾਰਾ ਕੰਮ ਸਾਂਭਦੇ ਆ ਜੀ।
ਠੀਕ ਹੈ।
ਤੇ ਦੋਸਤੋ ਤੁਸੀਂ ਵੀਡੀਓ 'ਚ ਦੇਖ ਰਹੇ ਆ ਬਹੁਤ ਸਾਰੇ ਕਿਸਾਨ ਇੱਥੇ ਟ੍ਰੇਨਿੰਗ ਲੈਣ ਆਏ ਵੀ ਹੋਏ ਆ ਤੇ ਮਤਲਬ ਕਿ ਡਾਕਟਰ ਮਾਹਰ ਡਾਕਟਰ ਵੀ ਆਏ ਹੋਏ ਆ।
ਹੂੰ।
ਇਹਨਾਂ ਨੇ ਆਪ ਵੀ ਟ੍ਰੇਨਿੰਗ ਲਈ ਹੋਈ ਹੈ ਤੇ ਕਿਸਾਨਾਂ ਨੂੰ ਵੀ ਟ੍ਰੇਨਿੰਗ ਦੇ ਰਹੇ ਆ।
ਹੂੰ।
ਤੇ ਮਤਲਬ ਕਿ ਬਹੁਤ ਵਧੀਆ ਲੱਗਿਆ ਤੁਹਾਡਾ ਸਿਸਟਮ ਦੇਖ ਕੇ।
ਜਿਵੇਂ ਅੱਜ ਬਸੰਤ ਪੰਚਮੀ ਆ ਨਹੀਂ ਸੰਧੂ ਸਾਹਿਬ, ਬੱਚੇ ਪਤੰਗਾਂ ਮਾਂਗਰੀ ਭੱਜੇ ਫਿਰਦੇ ਆ।
ਬਿਲਕੁਲ।
ਤੇ ਇਹਨਾਂ ਨੇ ਦੇਖੋ ਆਪਣੇ ਬਿਜ਼ਨਸ ਦੇ ਵਿੱਚ ਪੈਰ ਧਰਿਆ ਹਨਾ, ਆਪਣਾ ਇੰਨਾ ਵੱਡਾ ਪ੍ਰੋਗਰਾਮ ਸਾਂਭ ਰਿਹਾ। ਤੇ ਕਦੋਂ ਤੋਂ ਇੰਟਰਸਟ ਰੱਖਦੇ ਹੋ ਤੁਸੀਂ?
ਆਪਣਾ ਵੀਰੇ ਵੀ ਜਦੋਂ ਦੀ ਐਰੋਪੋਨਿਕ ਯੂਨਿਟ ਆ, ਪਹਿਲਾਂ ਖੇਤੀ ਵਿੱਚ ਤਾਂ ਇੰਟਰਸਟ ਹੈਗਾ ਹੀ ਸੀਗਾ, ਵੀ ਜਦੋਂ ਦਾ ਐਰੋਪੋਨਿਕ ਯੂਨਿਟ ਲੱਗੀ ਆ, ਸਾਡਾ ਇੰਟਰਸਟ ਇੱਧਰ ਵੀ ਬਣਿਆ ਅਤੇ ਖੇਤੀ 'ਤੇ ਹਾਂਜੀ ਵੀਰੇ।
ਹੂੰ। ਹੋਰ ਬਣ ਗਿਆ। ਜੀ। ਵੀ
ਤੇ ਬਾਪੂ ਜੀ, ਤੁਸੀਂ ਨੀ ਸੁਪਨਾ ਦੇਖਿਆ ਸੀਗਾ ਵੀ ਬੱਚਿਆਂ ਨੂੰ ਬਾਹਰ ਭੇਜ ਦਈਏ ਵੀ ਉੱਥੇ ਜਾ ਕੇ ਜ਼ਿਆਦਾ ਤਰੱਕੀ ਕਰਨਗੇ?
ਬਾਹਰ ਭੇਜਿਆ ਰੱਖਿਆ ਤਾਂ ਸੀਗਾ, ਪਰ ਸਾਡੇ ਜਿਹੜੇ ਬੱਚੇ ਆ, ਮੇਰੀ ਪੋਤੀ ਹੈ ਵੱਡੀ, ਉਹ ਅਮ, ਕਰਦੀ ਹੈ ਉੱਧਰ ਕੋਰਸ ਕਰਦੀ, ਉਹ ਕਹਿੰਦੀ ਮੈਂ ਨਹੀਂ ਜਾਣਾ ਗਾ। ਫਿਰ ਇਹ ਕਹਿੰਦੇ ਅਸੀਂ ਨਹੀਂ ਜਾਣਾ।
ਠੀਕ ਹੈ। ਠੀਕ ਹੈ।
ਫਿਰ ਇਹਨਾਂ ਨੂੰ 2-3 ਸਾਲ ਤੋਂ ਪਹਿਲਾਂ ਇਹਨਾਂ ਨੇ ਅਮ, ਛੋਟੀ ਉਮਰ ਦੇ ਵਿੱਚ ਟਰੈਕਟਰ ਸਿੱਖੇ ਆ।
ਠੀਕ ਹੈ।
ਆਲੂ ਸਾਰੀ ਫਸਲ ਬੀਜਦੇ ਆ, ਵੱਟਦੇ ਆ।
ਠੀਕ ਹੂੰ ਹੂੰ।
ਫਿਰ ਇਹਨਾਂ ਨੂੰ ਸਾਨੂੰ ਪਤਾ ਲੱਗਿਆ ਵੀ ਇੰਟਰਸਟ ਨਾਲ ਕਰਦੇ ਆ।
ਠੀਕ ਹੈ।
ਇਹਨਾਂ ਨੇ ਸਕੂਲੋਂ ਆਉਣਾ, ਆਪਦੇ ਇੱਥੇ ਆ ਜਾਣਾ। ਜੇ ਉਦੋਂ ਇਹ ਤੋਂ ਪਹਿਲਾਂ ਉਹਨਾਂ ਨੇ ਆਪਦੀ ਖੇਤੀ ਕਰਨੀ, ਟਰੈਕਟਰ ਚਲਾਉਣੇ ਤੇ ਸਭ ਕੁਝ ਆਪ ਕਰਦੇ।
ਹਾਂਜੀ।
ਇਹਨਾਂ ਦਾ ਖੇਡਾਂ ਵੱਲ ਘੱਟ ਧਿਆਨ ਹੈ, ਸਭ ਤੋਂ ਵੱਧ ਇੱਧਰ ਹੈ।
ਤੇ ਦੋਸਤੋ, ਬਾਪੂ ਜੀ ਦੀਆਂ ਗੱਲਾਂ ਤੋਂ ਆਪਾਂ ਨੂੰ ਵੀ ਸਿੱਖਣਾ ਚਾਹੀਦਾ ਕਿਉਂਕਿ ਅੱਜ ਕੱਲ੍ਹ ਧਰਮਪ੍ਰੀਤ ਜਿਵੇਂ ਆਪਣਾ ਬੱਚਾ ਵੀ ਟਰੈਕਟਰ ਤੇ ਚੜ੍ਹਦਾ ਤਾਂ ਉਹਨੂੰ ਸਮਝਦੇ ਵੀ ਇਹ ਤਾਂ ਐਵੇਂ ਐਵੇਂ ਤੁਰਿਆ ਫਿਰ ਖਰਾਬ ਹੋ ਜਾਊਗਾ, ਪਰ ਇਹਨਾਂ ਨੇ ਧਰਤੀ ਨਾਲ ਜੋੜ ਕੇ ਬੱਚੇ ਰੱਖੇ ਤੇ ਉਹਦਾ ਇਹ ਨਤੀਜਾ ਹੈ।
ਹੂੰ। ਵੀ ਐਵੇਂ ਵੀ ਖਰਾਬ ਹੋ ਜਾਊਗਾ, ਪਰ ਬਿਲਕੁਲ ਅੱਜ ਕਰੋੜਾਂ ਦਾ ਪ੍ਰੋਜੈਕਟ ਲਾਇਆ ਬਾਈ।
ਬਿਲਕੁਲ ਬਿਲਕੁਲ।
ਤੇ।